ਸਤਿ ਸ਼੍ਰੀ ਅਕਾਲ ਜੀ, ਮੈਂ ਜਨਰਲ ਸੈਕਟਰੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। ਹੁਸ਼ਿਆਰਪੁਰ ਦਾ ਕੰਢੀ ਦਾ ਇਲਾਕਾ ਜਿਹੜਾ ਗੈਰ ਕਾਨੂੰਨੀ ਮਾਈਨਿੰਗ ਤੇ ਕ੍ਰਸ਼ਰ ਮਾਫੀਆ ਦੇ ਨਾਲੋਂ ਲਗਾਤਾਰ ਗ੍ਰਸਤ ਹੈ ਤੇ ਲੋਕ ਲਗਾਤਾਰ ਮਾਈਨਿੰਗ ਮਾਫੀਆ ਦੇ ਵਿਰੁੱਧ ਸੰਘਰਸ਼ ਕਰ ਰਹੇ ਆ। ਅੱਜ ਬੇਲੇ ਸਰਾਣੇ ਦੇ ਪਿੰਡ ਨਾਮਨਗਰ, ਜਿਹੜਾ ਪਿੰਡ ਬਿਲਕੁਲ ਦਰਿਆ ਦੇ ਕੰਢੇ ਹੈ, ਹਾਜੀਪੁਰ ਦੇ ਵਿੱਚ ਵਸਿਆ ਹੋਇਆ, ਉਹਦੇ ਵਿੱਚ ਇੱਕ ਹੋਰ ਗੈਰ ਕਾਨੂੰਨੀ ਢੰਗ ਦੇ ਨਾਲ ਪੋਲਿਊਸ਼ਨ ਕੰਟਰੋਲ ਬੋਰਡ ਨੇ ਇੱਕ ਹੋਰ ਸਟੋਨ ਕ੍ਰੈਸ਼ਰ ਲਗਾ ਦਿੱਤਾ, ਜਿਹਦੇ ਵਿਰੁੱਧ ਲੋਕਾਂ ਨੇ ਇਕੱਠਿਆਂ ਹੋ ਕੇ ਅੱਜ ਇੱਕ ਮੀਟਿੰਗ ਕੀਤੀ ਤੇ ਇੱਕ ਸਾਂਝੀ ਕਮੇਟੀ ਦਾ ਗਠਨ ਕੀਤਾ, ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਬੇਲਾ ਸਰਿਆਣਾ, ਨਾਮਨਗਰ ਤੇ ਨਾਲ ਢਾਡੇ ਕਟਵਾਲ, ਸਾਂਝੀ ਕਮੇਟੀ ਗਠਿਤ ਕੀਤੀ ਹੈ, ਜਿਹਦੇ ਵਿੱਚ 31 ਮੈਂਬਰੀ ਕਮੇਟੀ ਦੇ 31 ਮੈਂਬਰ ਜਿਹੜੇ ਆ ਤੈਅ ਹੋਏ ਗਏ ਆ ਤੇ ਤੈਅ ਕੀਤਾ ਵੀ 2 ਤਰੀਕ ਨੂੰ ਜਿਹੜਾ ਹੈ ਡੀਸੀ ਹੁਸ਼ਿਆਰਪੁਰ ਨੂੰ ਇੱਕ ਮੰਗ ਪੱਤਰ ਦਿੱਤਾ ਜਾਏਗਾ ਤੇ ਨਾਲ ਹੀ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਵੀ ਦਿੱਤਾ ਜਾਊਗਾ ਵੀ ਇਹ ਸਟੋਨ ਕ੍ਰੈਸ਼ਰ ਨੂੰ ਕਿਹੜੇ ਕਾਨੂੰਨ ਦੇ ਦਾਇਰੇ ਦੇ ਵਿੱਚ ਜਿਹੜਾ ਹੈ ਇੱਥੇ ਪਰਮਿਸ਼ਨ ਦੇ ਦਿੱਤੀ ਹੈ, ਇਹਨੂੰ ਲਗਾ ਦਿੱਤਾ ਜਾਏਗਾ। ਇਲਾਕਾ ਇਹ ਮੰਗ ਕਰ ਰਿਹਾ ਵੀ ਇਸ ਸਟੋਨ ਕ੍ਰੈਸ਼ਰ ਨੂੰ ਤੁਰੰਤ ਜਿਹੜਾ ਇੱਥੋਂ ਪੱਟਿਆ ਜਾਵੇ ਤਾਂ ਕਿ ਇਹ ਇਲਾਕਾ ਅਮਨ ਸ਼ਾਂਤੀ ਦੇ ਨਾਲ ਆਪਣੀ ਜ਼ਿੰਦਗੀ ਜਿਹੜੀ ਹੈ ਬਤੀਤ ਕਰ ਸਕੇ। ਉੱਥੇ ਹੀ ਅੱਜ ਮੀਟਿੰਗ ਦੇ ਵਿੱਚ ਲੋਕਾਂ ਨੇ ਤੈਅ ਕੀਤਾ ਵੀ ਇਲਾਕੇ ਦੇ ਵਿੱਚ ਜਿਹੜੀ ਹੋ ਰਹੀ ਗੈਰ ਕਾਨੂੰਨੀ ਮਾਈਨਿੰਗ ਹੈ, ਉਹਦੇ ਵਿਰੁੱਧ ਵੱਡੇ ਪੱਧਰ ਦੇ ਉੱਪਰ ਜਿਹੜਾ ਸੰਘਰਸ਼ ਸ਼ੁਰੂ ਕੀਤਾ ਜਾਏਗਾ, ਕਿਉਂਕਿ ਇਸ ਇਲਾਕੇ ਦੇ ਵਿੱਚ ਇੱਕ ਇੱਕ ਕਰਕੇ ਵੱਡੀ ਗਿਣਤੀ ਦੇ ਵਿੱਚ ਨਵੇਂ ਸਟੋਨ ਕ੍ਰੈਸ਼ਰਾਂ ਨੂੰ ਜਿਹੜੀਆਂ ਹੈ ਐਨਓਸੀਆਂ ਜਾਰੀਆਂ ਕੀਤੀ ਜਾ ਰਹੀਆਂ ਹੈ, ਜਦ ਕਿ ਇਹ ਇਲਾਕਾ ਪਹਿਲਾਂ ਹੀ ਇਕੋਲੋਜੀਕਲੀ ਜਿਹੜਾ ਸੈਂਸਿਟਿਵ ਏਰੀਆ ਹੈ, ਲਾਗੇ ਬਿਆਸ ਦਰਿਆ ਹੈ, ਉੱਪਰ ਸ਼ਿਵਾਲਿਕ ਦੀ ਪਹਾੜੀਆਂ ਹੈ ਤੇ ਜਿਹੜਾ ਖੇਤਾਂ ਦੇ ਵਿੱਚ, ਜਿਨ੍ਹਾਂ ਆਬਾਦੀਆਂ ਦੇ ਵਿੱਚ ਇਹ ਕ੍ਰਸ਼ਰ ਲਗਾਏ ਜਾ ਰਹੇ ਆ, ਉੱਥੇ ਵੱਡੀ ਗਿਣਤੀ 'ਚ ਲੋਕ ਰਹਿੰਦੇ ਆ, ਸਾਡੇ ਮੰਦਰ, ਗੁਰਦੁਆਰੇ, ਗਿਰਜਾ ਘਰ ਹੈ ਤੇ ਨਾਲ ਹੀ ਖੇਤ ਹੈ, ਜਿਹਦੇ ਵਿੱਚੋਂ ਤਿੰਨ ਤਿੰਨ ਫਸਲਾਂ ਵੱਡੀ ਮਾਤਰਾ 'ਚ ਅਸੀਂ ਕੱਢਦੇ ਆ, ਕਣਕ, ਝੋਨਾ, ਗੰਨਾ ਵੱਡੀ ਮਾਤਰਾ 'ਚ ਇੱਥੇ ਹੁੰਦਾ ਹੈ। ਹੈਰਾਨਗੀ ਹੁੰਦੀ ਹੈ ਵੀ ਪ੍ਰਸ਼ਾਸਨ ਸਾਡੀ ਮਦਦ ਤਾਂ ਕਿੱਥੇ ਕਰਨੀ ਹੈ, ਕਿਉਂਕਿ 2023 ਦੇ ਵਿੱਚ ਇੱਥੇ ਹੜ੍ਹ ਦੇ ਨਾਲ ਲੋਕ ਤਰਾਈਮਾਮ ਤਰਾਈਮਾਮ ਕਰਦੇ ਮਰ ਗਏ, ਕੋਈ ਵੀ ਮਦਦ ਨਹੀਂ ਲੋਕਾਂ ਦੀ ਹੋਈ। ਪਰ ਇਹ ਇੱਕ ਨਵੀਂ ਸੁਗਾਤ ਨਵੇਂ ਕ੍ਰੈਸ਼ਰਾਂ ਦੀ ਜਿਹੜੀ ਹੈ ਇਸ ਇਲਾਕੇ ਨੂੰ ਦਿੱਤੀ ਜਾ ਰਹੀ ਹੈ। ਬਾਹਰੋਂ ਆ ਕੇ ਲੋਕ ਇੱਥੇ ਸਟੋਨ ਕ੍ਰੈਸ਼ਰ ਲਗਾਈ ਜਾ ਰਹੇ ਆ ਤੇ ਅਸੀਂ ਪਿੰਡ ਪਿੰਡ ਲੋਕਾਂ ਨੂੰ ਜਥੇਬੰਦ ਕਰਕੇ ਤੇ ਇਹ ਕਹਿ ਰਹੇ ਆ ਵੀ ਇਸ ਇਲਾਕੇ ਦੇ ਵਿੱਚ ਇੱਕ ਵੀ ਸਟੋਨ ਕ੍ਰੈਸ਼ਰ ਨੂੰ ਜਿਹੜੀ ਹੈ ਕੋਈ ਵੀ ਕਾਗਜ਼ ਨਾ ਦਿੱਤਾ ਜਾਵੇ। ਇਹ ਮੰਗ ਵੀ ਹੈ ਤੇ ਪ੍ਰਸ਼ਾਸਨ ਨੂੰ ਚੇਤਾਵਨੀ ਹੈ ਅੱਜ ਇਸ ਮੀਟਿੰਗ ਤੋਂ ਬਾਅਦ। ਤੇ ਨਾਲ ਹੀ 4 ਤਰੀਕ ਨੂੰ ਇੱਕ ਵੱਡਾ ਇਕੱਠ ਕੀਤਾ ਜਾ ਰਿਹਾ ਝੀਰ ਦੀ ਖੂਹੀ ਦੇ ਵਿੱਚ, ਜਿੱਥੇ ਜਿਸ ਇਸ ਇਲਾਕੇ ਦੇ ਲੋਕ ਗੈਰ ਕਾਨੂੰਨੀ ਮਾਈਨਿੰਗ ਇਹਨਾਂ ਸਟੋਨ ਕ੍ਰੈਸ਼ਰਾਂ ਤੋਂ ਪ੍ਰਭਾਵਿਤ ਹੈ। ਤੇ 4 ਤਰੀਕ ਠੀਕ 11 ਵਜੇ ਇੱਕ ਵੱਡਾ ਜਿਹੜਾ ਇਕੱਠ ਝੀਰ ਦੀ ਖੂਹੀ ਦੇ ਵਿੱਚ ਕੀਤਾ ਜਾ ਰਿਹਾ, ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਤੇ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ। ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਤੁਹਾਨੂੰ ਪੁੱਜਣ ਦਾ ਸੱਦਾ ਦਿੰਦੇ ਆ ਤੇ ਪ੍ਰਸ਼ਾਸਨ ਨੂੰ ਤੇ ਪੰਜਾਬ ਸਰਕਾਰ ਜਿਹੜੀ ਦਮਗਜੇ ਮਾਰਦੀ ਹੈ, ਕੱਟੜ ਇਮਾਨਦਾਰ, ਉਹਨੂੰ ਇਹ ਉਹਦਾ ਜਲੂਸ ਕੱਢ ਕੇ ਦੱਸਾਂਗੇ, ਚੇਤਾਵਨੀ ਦੇਵਾਂਗੇ ਵੀ ਇੱਕ ਵੀ ਸਟੋਨ ਕ੍ਰੈਸ਼ਰ ਇਸ ਇਲਾਕੇ ਦੇ ਵਿੱਚ ਨਵਾਂ ਲੱਗਾ ਤੇ ਪ੍ਰਸ਼ਾਸਨ ਤੇ ਸਰਕਾਰ ਦੀ ਅਜਿਹੀ ਠਕਾਈ ਹੋਏਗੀ ਵੀ ਇੱਥੇ ਬਣਨਾ ਬੰਦ ਕਰ ਦੇਵਾਂਗੇ। ਤੇ ਜਿਹੜੇ ਮਾਈਨਿੰਗ ਮਾਫੀਆ ਦੇ ਗੁਰਗੇ ਬਣੇ ਹੋਏ ਆ ਪ੍ਰਸ਼ਾਸਨ ਦੇ ਅਧਿਕਾਰੀ, ਆਏ ਦਿਨ ਇੱਥੇ ਗੇੜੀਆਂ ਮਾਰਦੇ ਆ, ਲੋਕਾਂ ਨੂੰ ਡਰਾਉਂਦੇ ਆ ਤੇ ਮਾਈਨਿੰਗ ਮਾਫੀਆ ਦੀ ਮਦਦ ਕਰਦੇ ਆ, ਉਹਨਾਂ ਦਾ ਵੀ ਇਸ ਇਲਾਕੇ ਦੇ ਵਿੱਚ ਜਿਹੜਾ ਹੈ ਬਣਨਾ ਬੰਦ ਕੀਤਾ ਜਾਊਗਾ। ਤੇ ਅਸੀਂ ਉਹਨਾਂ ਦੇ ਜਿਹੜੇ ਕਹਿ ਲਈਏ ਪਹਿਚਾਣ ਜਾਰੀ ਕਰ ਦੇਣੀ ਆ। ਅੱਜ ਤੋਂ ਬਾਅਦ ਕੋਈ ਵੀ ਮਾਈਨਿੰਗ ਦਾ ਜਿਹੜਾ ਅਧਿਕਾਰੀ ਹੈ, ਇੱਥੇ ਮਾਈਨਿੰਗ ਬੰਦ ਕਰਨ ਦੀ ਬਜਾਏ ਇੱਥੇ ਮਾਈਨਿੰਗ ਦੀ ਪਰਮਿਸ਼ਨ ਦਿੰਦਾ ਨਜ਼ਰ ਆਇਆ ਤੇ ਉਹਨਾਂ ਦੀ ਜਿਹੜੀ ਹੈ ਤਗੜੇ ਤੌਰ ਤੇ ਠਕਾਈ ਕੀਤੀ ਜਾਊਗੀ। ਤੇ ਇੱਕ ਹੋਰ ਵੱਡੀ ਗੱਲ, ਕਿਉਂਕਿ ਇਸ ਇਲਾਕੇ ਦੇ ਲੋਕ ਗਰੀਬੀ ਰੇਖਾ ਤੋਂ ਹੇਠਾਂ ਗੁਜ਼ਾਰਾ ਕਰਦੇ ਆ, ਸਰਕਾਰ ਇਹਨਾਂ ਦੀ ਗੱਲ ਸੁਣੇ, ਨਾ ਕਿ ਇਹਨਾਂ ਨੂੰ ਦਰਨ ਦੇ ਲਈ ਇਸ ਮਾਈਨਿੰਗ ਦਾ ਕਾਰੋਬਾਰ ਇਸ ਖਿੱਤੇ ਦੇ ਵਿੱਚ ਜਿਹੜਾ ਲਿਆਏ। ਇਸ ਕਰਕੇ ਅਸੀਂ ਜਿਹੜੇ ਇਕੱਠੇ ਹੋ ਕੇ ਪਿੰਡ ਪਿੰਡ ਲੋਕਾਂ ਨੂੰ ਜਥੇਬੰਦ ਹੋ ਕੇ ਮਾਈਨਿੰਗ ਮਾਫੀਆ ਦੇ ਵਿਰੁੱਧ ਸੰਘਰਸ਼ ਕਰਨ ਦਾ ਜਿਹੜਾ ਸੱਦਾ ਦੇ ਰਹੇ ਹਾਂ। ਅੱਜ ਇੱਕ ਨਵੀਂ ਕਮੇਟੀ ਢਾਡੇ ਕਟਵਾਲ ਪਿੰਡ ਦੇ ਵਿੱਚ ਚੁਣੀ ਹੈ ਤੇ ਜਿਹੜਾ ਐਕਸ਼ਨ ਅਸੀਂ ਉਲੀਕਿਆ 2 ਤਰੀਕ ਦਾ ਹੁਸ਼ਿਆਰਪੁਰ ਮੰਗ ਪੱਤਰ ਦੇਣ ਦਾ ਤੇ 4 ਤਰੀਕ ਝੀਰ ਦੀ ਖੂਹੀ ਦੇ ਵਿੱਚ ਇੱਕ ਵੱਡਾ ਐਕਸ਼ਨ ਜਿਹੜਾ ਕੀਤਾ ਜਾਊਗਾ। ਇਹਦੇ ਨਾਲ ਹੀ ਅਸੀਂ ਅਪੀਲ ਕਰਦੇ ਹਾਂ ਇਲਾਕੇ ਦੇ ਲੋਕਾਂ ਨੂੰ, ਜਿਸ ਖਿੱਤੇ ਦੇ ਵਿੱਚ ਵੀ ਗੈਰ ਕਾਨੂੰਨੀ ਮਾਈਨਿੰਗ ਹੁੰਦੀ ਹੈ, ਉੱਥੇ ਇਸ ਕਮੇਟੀ ਨੂੰ ਸੱਦਾ ਦਿੱਤਾ ਜਾਵੇ ਤੇ ਤਾਂ ਕਿ ਪਿੰਡ ਪਿੰਡ ਜਥੇਬੰਦ ਕਰਕੇ ਲੋਕਾਂ ਦਾ ਏਕਾ ਤਕੜਾ ਕਰੀਏ ਤੇ ਮਾਈਨਿੰਗ ਮਾਫੀਆ ਦੇ ਕਾਰੋਬਾਰ ਨੂੰ ਇਸ ਇਲਾਕੇ ਦੇ ਵਿੱਚੋਂ ਦੜਾਇਆ ਜਾ ਸਕੇ। ਇਸੀ ਗੱਲਾਂ ਦੇ ਨਾਲ ਮੈਂ ਇਹ ਆਸ ਰੱਖਦਾ ਵੀ ਅਗਲੇ ਐਕਸ਼ਨਾਂ ਦੇ ਵਿੱਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇਲਾਕੇ ਦੇ ਲੋਕ ਪਹੁੰਚਣਗੇ ਤੇ ਸਰਕਾਰ ਦੀ ਕੰਨਾਂ ਤੱਕ ਆਵਾਜ਼ ਸੁਣਾਉਣਗੇ ਤੇ ਸਰਕਾਰ ਨੂੰ ਪਤਾ ਲੱਗੇਗਾ ਵੀ ਇਹ ਲੋਕਾਂ ਦੀ ਆਵਾਜ਼ ਸੁਣਨੀ ਹੈ, ਨਾ ਕਿ ਮਾਈਨਿੰਗ ਮਾਫੀਆ ਦੀ। ਇਹਨਾਂ ਗੱਲਾਂ ਕਹਿੰਦਾ ਹੋਇਆ ਮੈਂ ਧੰਨਵਾਦ ਹੈ ਤੇ ਆਸ ਰੱਖਦਾ ਵੀ ਇਹ ਵੀਡੀਓ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਇਹ ਲੋਕਾਂ ਦੇ ਵੱਲੋਂ ਜਾਰੀ ਕਰ ਰਹੇ ਹਾਂ, ਇਹ ਵੱਧ ਤੋਂ ਵੱਧ ਲੋਕਾਂ ਤੱਕ ਤੁਸੀਂ ਪੁੱਜਦਾ ਕਰੋਗੇ ਤੇ ਸਾਡੀ ਜਿਹੜੀ ਮਦਦ ਕਰੋਗੇ ਹਰ ਹਰ ਪ੍ਰਕਾਰ ਦੀ, ਤਾਂ ਕਿ ਇਹ ਲੜਾਈ ਹੋਰ ਤਕੜੀ ਹੋ ਸਕੇ ਤੇ ਬਾਬੇ ਨਾਨਕ ਦੀ ਇਸ ਕਿਰਤ ਦਾ ਜਿਹੜਾ ਕੰਮ ਹੈ ਉਹ ਬਚ ਸਕੇ। ਤੇ ਉਹਦੇ ਤੋਂ ਬਾਅਦ ਲੋਕ ਇਸ ਇਲਾਕੇ ਦੇ ਵਿੱਚ ਜਿੱਦਾਂ ਪਹਿਲਾਂ ਰਹਿੰਦੇ ਆਏ ਅਮਨ ਸ਼ਾਂਤੀ ਦੇ ਨਾਲ, ਅਮਨ ਸ਼ਾਂਤੀ ਦੇ ਨਾਲ ਇਹ ਸਾਡਾ ਇਲਾਕਾ ਆਉਣ ਵਾਲੇ ਸਮੇਂ ਤੱਕ ਵੀ ਜਿਹੜਾ ਗੁਜ਼ਰ ਬਸਰ ਕਰਦਾ ਰਹੇ। ਮਾਈਨਿੰਗ ਮਾਫੀਆ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ! ਕ੍ਰੈਸ਼ਰ ਮਾਫੀਆ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਾਂ ਦਾ ਏਕਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਧੰਨਵਾਦ ਜੀ।